ਸਰਕਾਰ ਦਾ ਪ੍ਰੋਗਰਾਮ ਹਮੇਸ਼ਾ ਹੀ ਰਿਹਾ ਬੇਟੀ ਬਚਾਓ ਬੇਟੀ ਪੜ੍ਹਾਓ, ਔਰ ਮੈਂ ਬੜੀ ਖੁਸ਼ੀ ਨਾਲ ਗੱਲ ਕਹਿ ਰਿਹਾ
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਵੀ ਲੋਹੜੀ ਦਾ ਜਿਸ ਦਿਨ ਤੇਰਾਂ ਤਰੀਕ ਨੂੰ, ਬਾਰਾਂ ਤਰੀਕ ਨੂੰ, ਗਿਆਰਾਂ ਤਰੀਕ ਨੂੰ ਲਗਾਤਾਰ ਮੈਂ ਤਕਰੀਬਨ ਪੰਜਾਬ ਦੇ ਤਿੰਨ ਤੋਂ ਚਾਰ ਸ਼ਹਿਰਾਂ 'ਚ ਬੜਿਆਂ 'ਚ ਗਿਆ, ਲੁਧਿਆਣੇ 'ਚ ਗਿਆ, ਉੱਥੇ ਇੱਕ ਜਗ੍ਹਾ ਦੇ ਉੱਤੇ ਹੀ ਇਕਵੰਜਾ ਸੌ ਬੱਚਿਆਂ ਦੀ ਇਕੱਠੀਆਂ ਦੀ ਲੋਹੜੀ ਪਾਈ ਗਈ। ਬਹੁਤ ਵੱਡੀ ਗੱਲ ਸੀ। ਇਕਵੰਜਾ ਸੌ ਪਰਿਵਾਰ ਉੱਥੇ ਮੌਕੇ ਤੇ ਮੌਜੂਦ ਸੀਗੇ। ਉਸ ਤੋਂ ਬਾਅਦ ਲੁਧਿਆਣੇ ਗਿਆ, ਤਕਰੀਬਨ ਚਾਰ ਸੌ ਪਰਿਵਾਰਾਂ ਦੀ ਲੋਹੜੀ ਉੱਥੇ ਪਾਈ। ਉੱਦਾਂ ਹੀ ਕਿਉਂਕਿ ਗਵਰਨਮੈਂਟ ਦੇ ਪ੍ਰੋਗਰਾਮ ਅਸੀਂ ਵੀ ਕਈ ਵਾਰੀ ਸ਼ਿਰਕਤ ਨਹੀਂ ਕਰ ਸਕਦੇ ਮੌਕੇ ਤੇ, ਜਿਹੜੀ ਹੈ ਇਸ ਵੇਲੇ ਅਸੀਂ ਅੱਜ ਪਾ ਰਹੇ ਹਾਂ ਲੋਹੜੀ, ਧੀਆਂ ਦੀ ਲੋਹੜੀ ਜਿਹੜੀ ਜਾ ਕੇ ਪਾ ਰਹੇ, ਕਿਉਂਕਿ ਜਨਵਰੀ ਦਾ ਮਹੀਨਾ ਹਾਲ ਤੱਕ ਚੱਲ ਰਿਹਾ ਤੇ ਸਾਰਾ ਇਹ ਮਹੀਨਾ ਜਿਹੜਾ ਹੈ ਇਸੀ ਸੈਲੀਬ੍ਰੇਸ਼ਨ ਦਾ ਹੁੰਦਾ। ਸੋ ਅੱਜ ਇੱਕ ਸੌ ਇੱਕੀ ਬੱਚਿਆਂ ਦੀ ਜਿਹੜੀ ਲੋਹੜੀ ਪਾਈ ਹੈ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੇ, ਉਹ ਬਹੁਤ ਵਧਾਈ ਦੇ ਪਾਤਰ ਹੈ। ਏਡੀਸੀ ਸਾਹਿਬ ਚਾਬਾ ਸਾਹਿਬ ਮੇਰੇ ਨਾਲ ਖੜੇ ਹੈ ਔਰ ਸਾਡੇ ਜ਼ਿਲ੍ਹਾ ਵੈਲਫੇਅਰ ਆਫੀਸਰ ਖੜੇ ਹੈ, ਔਰ ਬੜਾ ਖੁਸ਼ੀ ਦਾ ਮੌਕਾ ਹੈ ਔਰ ਸਾਰੇ ਪਰਿਵਾਰ ਬੜੇ ਖੁਸ਼ ਆ। ਔਰ ਇਹਦੇ ਨਾਲ ਮੈਂ ਗੱਲ ਦੱਸਣੀ ਚਾਹੁੰਦਾ, ਮੈਂ ਗੱਲ ਵੀ ਕੀਤੀ ਹੈ, ਬੱਚੀ ਦੀ ਨੇਮ ਪਲੇਟ ਲਾ ਕੇ ਆਏ ਆ, ਸਾਰਿਆਂ ਨੂੰ ਨੇਮ ਪਲੇਟ ਦਿੱਤੀ ਗਈ ਹੈ। ਬੱਚੀਆਂ ਦੀ ਨੇਮ ਪਲੇਟ ਜਿਹੜੀ ਘਰ ਦੇ ਉੱਤੇ, ਅੱਜ ਮੇਰੇ ਘਰ ਤੇ ਵੀ ਮੇਰੀ ਮਾਤਾ ਜੀ ਦਾ ਨਾਮ ਲਿਖਿਆ। ਔਰ ਪੰਜਾਬ ਦੇ ਵਿੱਚ ਤਕਰੀਬਨ ਤੇਰਾਂ, ਬਾਰਾਂ ਤੋਂ ਤੇਰਾਂ ਡਿਪਟੀ ਕਮਿਸ਼ਨਰ ਜਿਹੜੀਆਂ ਸਾਡੀਆਂ ਮੇਰੀਆਂ ਬੜੀਆਂ ਆਫੀਸਰ ਹੈਗੀਆਂ, ਉਹ ਸਾਡੀਆਂ ਬੱਚੀਆਂ ਹੈ, ਨੌਜਵਾਨ ਸਾਡੀਆਂ ਲੜਕੀਆਂ ਹੈ। ਸੋ ਉਹਨਾਂ ਨੇ ਉੱਚ ਉੱਚ ਵਿੱਦਿਆ ਲੈ ਕੇ, ਔਰ ਅਸੀਂ ਦੇਖਦੇ ਪਏ ਜਿੰਨਾ ਸਾਡੇ ਨਾਲ ਇਹਦੇ ਇਕੱਠ ਹੈ, ਅੱਜ ਜਿਹੜਾ ਯੁੱਗ ਆ ਰਿਹਾ ਉਹ ਲੜਕੀਆਂ ਦਾ ਆ ਰਿਹਾ। ਸੋ ਸਾਨੂੰ ਇਹ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਔਰ ਸਾਨੂੰ ਇਸ ਨਾਅਰੇ ਦੀ ਲੋੜ ਨਹੀਂ ਸੀ ਪੈਣੀ ਚਾਹੀਦੀ ਵੀ ਬੇਟੀ ਬਚਾਓ, ਲੇਕਿਨ ਅਨਫੋਰਚੂਨੇਟਲੀ ਕਿਉਂਕਿ ਅਸੀਂ ਨੌ ਤੋਂ ਨੌ ਦੇਵੀਆਂ ਦੀ ਪੂਜਾ ਅਸੀਂ ਕਰਦੇ ਹਾਂ ਸਾਰੇ ਜਾਣੇ ਰਲ ਕੇ। ਸੋ ਬਹੁਤ ਬਹੁਤ ਮੈਂ ਮੁਬਾਰਕਬਾਦ ਦਿੰਦਾ ਸਾਰੇ ਪ੍ਰਸ਼ਾਸਨ ਨੂੰ, ਵਧਾਈ ਦਿੰਦਾ ਔਰ ਸਾਰੇ ਜਿੰਨੇ ਪਰਿਵਾਰ ਇੱਥੇ ਆਏ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਬਹੁਤ ਬਹੁਤ ਧੰਨਵਾਦ, ਜੈ ਹਿੰਦ।
ਅੱਜ Shergarh stadium ਵਿਖੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਸੌ ਇੱਕੀ ਨਵਜੰਮੀਆਂ ਲੜਕੀਆਂ ਦੀਆਂ ਮਾਵਾਂ ਨੂੰ ਸਨਮਾਨਿਤ ਕੀਤਾ ਗਿਆ। ਲੋਹੜੀ ਮੌਕੇ ਧੀਆਂ ਦੀ ਲੋਹੜੀ ਮਨਾਈ ਗਈ, ਜਿਹਦੇ ਰਾਹੀਂ ਸਮਾਜ ਨੂੰ ਇਹੀ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਲੜਕੀਆਂ ਦੇ ਜਨਮ ਦਾ ਵੀ ਉਸੇ ਤਰ੍ਹਾਂ ਸਵਾਗਤ ਕਰੋ ਜਿਸ ਤਰ੍ਹਾਂ ਲੜਕਿਆਂ ਦਾ ਕਰਦੇ ਹੋ, ਤੇ ਉਹਨਾਂ ਨੂੰ ਵਿੱਦਿਆ ਤੇ ਹੋਰ ਅੱਗੇ ਵਧਣ ਦੇ ਬਰਾਬਰ ਦੇ ਜਾਂ ਲੜਕਿਆਂ ਤੋਂ ਵੀ ਵੱਧ ਮੌਕੇ ਪ੍ਰਦਾਨ ਕਰੋ। ਤੇ ਅੱਜ ਐਸਾ ਕੋਈ ਖੇਤਰ ਨਹੀਂ ਹੈ ਜਿਹਦੇ 'ਚ ਲੜਕੀਆਂ ਨਹੀਂ ਪਹੁੰਚੀਆਂ ਤੇ ਲੜਕਿਆਂ ਦੇ ਬਰਾਬਰ ਹੀ ਨਹੀਂ, ਸਗੋਂ ਉਹਨਾਂ ਤੋਂ ਵੱਧ ਤਰੱਕੀ ਕੀਤੀ ਹੈਗੀ ਹੈ। ਅੱਜ ਅਸੀਂ ਇੱਕ ਸੌ ਇੱਕੀ ਨਵਜੰਮੀਆਂ ਬੱਚੀਆਂ ਦੇ ਨਾਵਾਂ ਦੀਆਂ ਨੇਮ ਪਲੇਟਸ ਵੀ ਦਿੱਤੀਆਂ, ਮੇਰੀ ਬੇਟੀ ਮੇਰੀ ਸ਼ਾਨ, ਘਰ ਦੀ ਪਹਿਚਾਨ ਬੇਟੀ ਦੇ ਨਾਮ, ਇਸ ਤਰ੍ਹਾਂ ਦੇ।
Government Senior Secondary Smart School Shergarh ਦੇ ਵਿਖੇ ਅ, ਇਸਤਰੀ ਅਤੇ ਬਾਲ ਤੇ ਸੁਰੱਖਿਆ ਵਿਭਾਗ ਵੱਲੋਂ ਅ, ਅੱਜ ਅ, ਧੀਆਂ ਦੀ ਲੋਹੜੀ ਜਿਹੜਾ ਬੇਟੀ ਬਚਾਓ ਬੇਟੀ ਪੜ੍ਹਾਓ ਦੇ ਤਹਿਤ ਅੱਜ ਕੀਤਾ ਗਿਆ, ਜਿਹਦੇ ਵਿੱਚ ਇੱਕ ਸੌ ਇੱਕੀ ਨਵ ਜੰਮੀ ਲੜਕੀਆਂ ਜਿਹੜੀਆਂ ਨੇ, ਬੱਚੀਆਂ ਜਿਹੜੀਆਂ ਨੇ, ਉਹਨਾਂ ਦੀਆਂ ਮਾਵਾਂ ਸਮੇਤ ਬੱਚੀਆਂ ਆਈਆਂ ਸੀ ਤੇ ਸਾਡੇ ਮਾਣਯੋਗ ਮਾਲ ਮੰਤਰੀ ਤੇ ਜਲ ਸਰੋਤ ਮੰਤਰੀ ਪੰਡਤ ਬ੍ਰਹਮ ਸ਼ੰਕਰ Jimpa ਜੀ ਉਹ ਇਸ ਸਮਾਗਮ ਦੇ ਮੁੱਖ ਮਹਿਮਾਨ ਸਨ ਤੇ ਉਹਨਾਂ ਵੱਲੋਂ ਸਾਰੇ ਮਾਪਿਆਂ ਨੂੰ ਇੰਡੀਵਿਜੂਅਲੀ ਪਰਸਨਲੀ ਜਾ ਕੇ ਜਿਹੜਾ ਸੀ ਅ, ਬੱਚਿਆਂ ਨੂੰ ਜਿਹੜਾ ਸੀਗਾ ਲੋਹੜੀ ਉਹ ਦਿੱਤੀ ਗਈ। ਉਸ ਤੋਂ ਬਾਅਦ ਅ, ਜਿਹੜਾ ਰਸਮੀ ਤੌਰ ਤੇ ਲੋਹੜੀ ਜਿਹੜੀ ਹੈ ਉਹਦੀ ਅੱਗ ਜਿਹੜੀ ਬਾਲੀ ਗਈ ਤੇ ਉਸ ਤੋਂ ਬਾਅਦ ਬੜਾ ਵਧੀਆ ਖੂਬਸੂਰਤ ਰੰਗਾ ਰੰਗ ਸੱਭਿਆਚਾਰਕ ਪ੍ਰੋਗਰਾਮ ਸੀ ਤੇ ਜਿਹਦੇ ਵਿੱਚ ਕੁੜੀਆਂ ਦੀ ਮਹੱਤਤਾ ਤੇ ਕੁੜੀਆਂ ਦਾ ਆਪਣੇ ਮਾਪਿਆਂ ਦੇ ਪ੍ਰਤੀ ਜੋ ਪ੍ਰੇਮ ਹੈ ਉਹ ਸਾਰਾ ਉਜਾਗਰ ਕੀਤਾ ਗਿਆ। ਤੇ ਮੈਂ ਅ, ਬਹੁਤ ਪ੍ਰਭਾਵਿਤ ਹਾਂ ਜਿਸ ਢੰਗ ਨਾਲ ਪ੍ਰੋਗਰਾਮ ਜਿਹੜਾ ਅ, ਪ੍ਰਿੰਸੀਪਲ ਸਾਹਿਬ ਰਾਜਨ ਅਰੋੜਾ ਜੀ ਵੱਲੋਂ ਆਯੋਜਿਤ ਕੀਤਾ ਗਿਆ ਤੇ ਮੈਂ ਆਸ ਕਰਦਾ ਕਿ ਸਮਾਂ ਹੁਣ ਬਦਲ ਗਿਆ ਹੈ ਤੇ ਕੁੜੀਆਂ ਜਿਹੜੀਆਂ ਨੇ ਉਹ ਮੱਲਾਂ ਮਾਰਦੀਆਂ ਨੇ ਤੇ ਸਮਾਜ ਦੇ ਵਿੱਚ ਇਹ ਸੁਨੇਹਾ ਇੱਕ ਕਿਸਮ ਦਾ ਚਲਾ ਗਿਆ ਹੈ ਕਿ ਕੁੜੀਆਂ ਨੂੰ ਵੀ ਮੁੰਡਿਆਂ ਤੋਂ ਬਰਾਬਰ ਨਹੀਂ, ਮੁੰਡਿਆਂ ਤੋਂ ਵੱਧ ਜਿਹੜੇ ਨੇ ਵਿੱਦਿਆ ਦੇ ਭਰਪੂਰ ਮੌਕੇ ਜਿਹੜੇ ਦਿੱਤੇ ਜਾਣ ਕਿ ਆਪਣੀ ਜਿਹੜੀ ਵਿੱਦਿਆ ਤੇ ਆਪਣੀ ਜਿਹੜੀ ਕਲਾ ਤੇ ਆਪਣੀ ਜਿਹੜੀ ਪ੍ਰਤਿਭਾ ਹੈ ਉਹਦਾ ਉਜਾਗਰ ਕਰ ਸਕਣ ਤੇ ਸਮਾਜ ਨੂੰ ਹੋਰ ਬਿਹਤਰ ਕਰ ਸਕਣ। ਤੇ ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਜੈ ਹਿੰਦ।